ਚੋਰਾਂ ਦੇ ਹੌਸਲੇ ਬੁਲੰਦ। Nangal ਦੇ ਸ਼ਿਵਾਲਿਕ ਵਿਖੇ ਫੇਰ ਇੱਕ ਘਰ ਵਿੱਚ ਲੱਖਾਂ ਦਾ ਸੋਨਾ ਅਤੇ ਚਾਂਦੀ ਲੈ ਕੇ ਹੋਏ ਫਰਾਰ।
ਚਾਂਦੀ ਸੀਗੀ, ਸੋਨਾ ਸੀਗਾ, ਤਕਰੀਬਨ 50 ਤੋਂ 60 ਗ੍ਰਾਮ ਸੋਨਾ ਸੀ।
ਗੱਲਬਾਤ ਦੌਰਾਨ ਪਤਾ ਲੱਗਿਆ ਕਿ ਇਹ ਪਰਿਵਾਰ ਪਿਛਲੀ 14 ਤਰੀਕ ਤੋਂ ਜਵਾਲਾ ਦੇਵੀ ਗਏ ਹੋਏ ਸਨ ਤੇ ਅੱਜ ਜਦੋਂ ਵਾਪਸ ਪਰਤੇ ਤਾਂ ਉਹਨਾਂ ਨੂੰ ਮਿਲਿਆ ਘਰ ਦਾ ਇਹ ਹਾਲ। ਜਦੋਂ ਸੰਬੰਧਿਤ ਪਰਿਵਾਰ ਨਾਲ ਗੱਲ ਹੋਈ ਤਾਂ ਆਓ ਜਾਣਦੇ ਹਾਂ ਉਹਨਾਂ ਨੇ ਕੀ ਦੱਸਿਆ।
हाँ जी, मेरा नाम अंजना है जी।
ਅੰਜਨਾ, ਦੱਸੋ ਕਿੰਨਾ
हाँ जी, हम 14 तारीख को गए थे यहाँ से, मैं अपने मायके गई हुई थी।
हाँ।
जैसे हम आज वापस आए, मायके ज्वाला जी गई हुई थी, बच्चे भी आए हुए थे, हम जल्दबाजी में निकले मतलब। तो जैसे आज हम पहुंचे तो पहले मैंने सबसे पहले देखा कि ताला तो लगा हुआ था नीचे। जैसे हमने देखा कि नीचे वालों का रूम खुला हुआ था, मैंने सोचा पता नहीं क्यों, मैं ऊपर जाके फ़ोन करती हूँ भी आपका दरवाज़ा क्यों खुला है। जैसे मैंने ऊपर आके देखा तो हमारा भी लॉक टूटा हुआ है, सब कुछ टूटा हुआ है। जब अंदर जैसे एंट्री करी, देखा तो गहने वगैरह सब चोरी हो गई। फिर तो हम सब मेरा था जैसे नथ था, टिक्का था, वो गोल्ड का ही था, मंगलसूत्र भी गोल्ड का ही था।
गहने थे आपके?
तो जैसे पायलों के जोड़े थे तीन, काफ़ी भारे भारे थे, 30-30, 40 हज़ार तक थे मतलब। थोड़ा बहुत चांदी का और जैसे कुछ था, मतलब इकट्ठा रखा था, कई बार बंदा भूल जाता है क्या क्या रखा हुआ है, इतना था मतलब।
ਕਿੰਨਾ ਕੁ ਨੁਕਸਾਨ ਹੋਇਆ?
अब इतना तो अंदाजा लगा के आप खुद ही देख लो कि तीन तो मेरे गोल्ड के ही थे, नथ, टिक्का और मंगलसूत्र, बाकी चांदी के ही थे सारे।
ਇਹ ਹਾਲਾਤ ਦੇਖ ਕੇ ਤੁਸੀਂ ਜਾਣ ਹੀ ਸਕਦੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਹੋ ਗਏ ਹਨ। ਬੇਸ਼ੱਕ ਸਾਡਾ ਪ੍ਰਸ਼ਾਸਨ ਚੰਗਾ ਕੰਮ ਕਰ ਰਿਹਾ ਹੈ, ਮੁਸਤੈਦੀ ਵਰਤ ਰਿਹਾ ਹੈ, ਪਰ ਇਹਨਾਂ ਤੋਂ ਜ਼ਿਆਦਾ ਮੁਸਤੈਦ ਕੋਈ ਨਹੀਂ ਹੈ ਤੇ ਖਾਮਿਆਜਾ ਭੁਗਤਣਾ ਪੈ ਰਿਹਾ ਹੈ ਆਮ ਲੋਕਾਂ ਨੂੰ, ਕਿਉਂਕਿ ਉਹ ਆਪਣਾ ਘਰ ਕਦੇ ਵੀ ਸੁੰਨਾ ਛੱਡ ਕੇ ਨਹੀਂ ਜਾ ਸਕਦੇ। ਇਹ ਹਾਲ ਤੁਸੀਂ ਦੇਖ ਰਹੇ ਹੋ ਇਸ ਘਰ ਦਾ।
ਉਹ ਨਹੀਂ ਵੀ ਨਹੀਂ ਪਤਾ ਕਿਹੜੇ ਦਿਨ ਕਰ ਗਏ।
ਨਾਮ ਬੋਲੋ।
ਨਾਮ ਜਤਿਨ ਹੈ ਜੀ।
ਜਤਿਨ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਸ਼ਿਵਾਲਿਕ 'ਚ ਰਹਿੰਦੇ, 1495 ਨੰਬਰ 'ਚ।
ਹਾਂ, ਦੱਸੋ ਕੀ ਹੋਇਆ ਕੀ ਹੈ?
ਅਸੀਂ 14 ਤਰੀਕ ਨੂੰ ਸ਼ਾਮ ਨੂੰ ਗਏ ਹੋਏ ਸੀ ਜਵਾਲਾ ਜੀ, ਤੇ ਅਸੀਂ ਹੁਣ ਅੱਜ ਸ਼ਾਮ ਨੂੰ 12:30, ਅਸੀਂ ਦੁਪਹਿਰੇ 12:30 ਵਜੇ ਵਾਪਸ ਆਏ ਹਾਂ, ਤਾਂ ਦੇਖਿਆ ਸਾਡੇ ਘਰ ਦੇ ਤਾਲੇ ਤੂਲੇ ਟੁੱਟੇ ਹੋਏ ਸੀ, ਘਰ 'ਚ ਚੋਰੀ ਹੋਈ ਹੋਈ ਸੀਗੀ ਜੀ।
ਕਿੰਨਾ ਕੁ ਅਲਮਾਰੀ। ਨੁਕਸਾਨ ਹੈ?
ਗਹਿਣੇ ਗੁਣੇ ਲੈ ਗਏ, ਚਾਂਦੀ ਦਾ ਸਮਾਨ ਲੈ ਗਏ ਹੈ। ਹਾਂਜੀ।
ਕਿੰਨੇ ਕੁ ਗਹਿਣੇ ਸੀਗੇ?
ਨੱਥ ਸੀਗੀ, ਟੀਕਾ ਸੀਗਾ ਜੀ, ਮੰਗਲ ਸੂਤਰ ਸੀਗਾ ਜੀ, ਚਾਂਦੀ ਦੇ ਝਾਂਜਰਾਂ ਦੇ ਤਿੰਨ ਕੁ ਜੋੜੇ ਸੀਗੇ ਜੀ, ਬਿਛੂਏ ਵਗੈਰਾ ਸੀ, ਇਹ ਸਮਾਨ ਲੈ ਗਏ ਹੈ ਜੀ।
ਕੈਸ਼ ਵੀ ਸੀ ਕੋਈ?
ਕੈਸ਼ ਇੰਨਾ ਨਹੀਂ ਸੀ, 2-3 ਹਜ਼ਾਰ ਰੁਪਈਆ ਰੱਖਿਆ ਵਾ ਸੀਗਾ ਜੀ, ਜ਼ਿਆਦਾ ਨਹੀਂ ਥਾ ਜੀ।
ਤੇ ਪੁਲਿਸ ਕੋ ਸ਼ਿਕਾਇਤ ਕੀ ਦਰਜ ਕਰਾਈ ਹੈ?
ਪੁਲਿਸ ਕੋ ਹਲੇ ਤਾਂ ਸ਼ਿਕਾਇਤ ਦਰਜ ਨਹੀਂ ਕਰਾਈ ਜੀ। ਹਲੇ ਤਾਂ ਮੈਂ ਇਹਨਾਂ ਨੂੰ ਹਾਂਜੀ ਸਲਾਹ ਦੇ ਦਿੱਤੀ ਜੀ, ਇਹਨਾਂ ਨੂੰ ਦੱਸ ਦਿੱਤਾ ਤਾ ਜੀ।
ਪਰਿਵਾਰ ਵੱਲੋਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਅਤੇ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਰਿਚਾਰਜ ਮੁੱਕ ਗਿਆ ਵਾਈਫਾਈ।
ਰਸਤੇ 'ਚ ਆ ਰਹੇ ਹੁੰਦੇ ਨਾ ਉਹ। ਫਿਰ ਦੀਦੀ ਅਸੀਂ 10:30 ਤੱਕ ਦੇਖਿਆ, ਠੀਕ ਸੀਗਾ। ਉਸ ਤੋਂ ਬਾਅਦ ਅਸੀਂ ਦੇਖਿਆ ਦਿਮਾਗ 'ਚ ਨਹੀਂ ਨਾ ਆਉਂਦਾ।